ਚਰਨਜੀਤ ਮੱਲਪੁਰ ਅੜਕਾਂ ਨਾਲ ਗੱਲ ਕਰਾਂਗੇ ਕਿ ਕਿੱਧਰ ਨੂੰ ਜਾ ਰਹੇ ਨੇ। ਇਹ ਬਹੁਤ ਹੀ ਸ਼ਾਨਦਾਰ ਜਿਹੜਾ ਹੈਗਾ ਇੱਕ ਰਿਕਸ਼ਾ ਉਹਨਾਂ ਦੇ ਕੋਲ ਨਜ਼ਰ ਆਉਂਦਾ ਹੈਗਾ ਆ। ਗੱਲਾਂ ਬਾਤਾਂ ਕਰਾਂਗੇ ਕਿ ਕੀ ਕਹਿ ਰਹੇ ਨੇ ਚਰਨਜੀਤ, ਕਿਉਂਕਿ ਇਹ ਰਿਕਸ਼ਾ ਪਿੱਛੇ ਟਰਾਲੀ ਵੀ ਨਹੀਂ ਹੈਗੀ।
ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਅਸੀਂ ਨਗਰ ਦੇ ਵਿੱਚ ਪ੍ਰਭਾਤ ਫੇਰੀ ਵਾਸਤੇ ਇਹ ਨਵੀਂ ਪਾਲਕੀ ਤਿਆਰ ਕਰਨ ਵਾਸਤੇ ਜਾ ਰਹੇ ਹਾਂ ਪਿੰਡ JABBOWAL.
ਜੀ ਜੀ
ਸਾਡੇ ਸਰਦਾਰ ਸਰਦੂਲ ਸਿੰਘ ਜੀ ਮਿਸਤਰੀ ਸਾਹਿਬ।
ਤਸਵੀਰਾਂ ਜਿਹੜੀਆਂ ਹੈਗੀਆਂ ਆ, ਮੁਲਾਕਾਤਾਂ ਜਿਹੜੀਆਂ ਹੈਗੀਆਂ ਆ, ਉਹ ਇੱਕ ਸਿੱਧੀਆਂ ਸ਼ੁਰੂ ਕਰਵਾਉਣ ਜਾ ਰਹੇ
ਚਾਅ ਚੜ੍ਹਦਾ ਜੀ, ਬਹੁਤ ਚਾਅ ਚੜ੍ਹਦਾ।
ਜੀ।
ਸਾਡਾ ਬਾਬਾ ਜੀ ਵੀ ਲੱਕੜ ਮਿਸਤਰੀ ਸੀਗੇ, ਸਰਦਾਰ ਧਰਮ ਸਿੰਘ ਨਾਮਧਾਰੀ।
ਜੀ ਜੀ
ਸਾਡਾ ਨਾਨਾ ਵੀ ਲੱਕੜ ਮਿਸਤਰੀ ਸੀਗੇ, ਸਰਦਾਰ ਬਿਸ਼ਨ ਸਿੰਘ ਨਾਮਧਾਰੀ, ਅਤੇ ਮੈਂ ਵੀ ਉਹਨਾਂ ਤੋਂ ਗੁੜ੍ਹਤੀ ਲਈ ਹੋ ਜੀ।
ਜੀ ਜੀ
ਅਤੇ ਇਸ ਤਰ੍ਹਾਂ ਇਹ ਸਭ ਜੱਦੀ ਪੁਸ਼ਤੀ ਕੰਮ ਹੈਗਾ ਜੀ, ਸਾਨੂੰ ਸ਼ੌਂਕ ਹੈਗਾ ਕਰਨਾ ਇੱਦਾਂ ਦਾ ਕੰਮ ਨਵਾਂ।
ਜੀ। ਯਾਨੀ ਕਿ ਜਿਹੜੀ ਇਹ ਗੁੜਤੀ ਆ, ਇਹ ਨਾਨਕਿਆਂ ਤੋਂ ਵਰਦਾਨ ਰੂਪ ਦੇ ਵਿੱਚ ਮਿਲ ਗਈ।
ਹਾਂ, ਵਰਦਾਨ ਰੂਪ 'ਤੇ ਮਿਲੇ ਸਾਨੂੰ। ਟੂਲ ਵੀ ਦਿੱਤੇ ਉਹਨੇ ਜੀ, ਆਰਾ ਮਸ਼ੀਨ ਦਿੱਤਾ ਵੱਡਾ ਸਾਰਾ, ਅਤੇ ਹੋਰ ਵੀ ਆਪਾਂ ਬਣਾ ਕੇ ਦਿੱਤੇ ਟੂਲ ਸਾਨੂੰ।
ਜੀ ਜੀ।
ਅਸੀਂ ਉਹਨਾਂ ਦੇ ਜਾਣੀ ਕਹਿੰਦਾ ਬਹੁਤ ਚੱਲਣਾ ਕਰਨ ਚੱਲਦੇ ਹੈਗੇ।
ਆਪਣੇ ਹੱਥ ਦੇ ਨਾਲ ਵਰਤੇ ਹੋਏ ਜਿਹੜੇ ਰੰਦੇ ਸੀਗੇ, ਆਪਣੇ ਹੱਥਾਂ ਦੇ ਨਾਲ ਵਰਤੀਆਂ ਹੋਈਆਂ ਆਰੀਆਂ, ਉਹ ਆਪ ਜੀ ਨੂੰ ਭੇਟਾ ਕੀਤੀਆਂ।
ਹਾਂਜੀ ਹਾਂਜੀ ਹਾਂਜੀ,
ਇਸ ਹੁਨਰ ਨੂੰ ਅੱਗੇ ਲੈ ਕੇ ਜਾਣ ਦੀ ਜੇ ਗੱਲ ਕੀ ਲੈ ਕੇ ਜਾ ਰਹੇ ਆ?
ਇਹ ਜੀ ਜਿਹੜੀ ਪਾਲਕੀ ਸਾਹਿਬ ਸਾਡੀ ਤਿਆਰ ਕੀਤੀ ਆ, ਮੀਨਾਕਰੀ ਜੋ ਸਾਡੇ ਸਰਦੂਲ ਸਿੰਘ ਨੇ ਕੀਤੀ ਆ, ਇਹ ਪਿੰਡ ਮੱਲਪੁਰ ਅੜਕਾਂ 'ਚ ਬਣਾਈ ਆ ਸਿੰਘ ਸਭਾ ਗੁਰਦੁਆਰੇ।
ਜੀ ਜੀ
ਮੇਰਾ ਨਾਂ ਹੈ ਕਸ਼ਮੀਰ ਸਿੰਘ।
ਜੀ ਮਹਾਰਾਜ ਜੀ।
ਹਾਂਜੀ, ਥੋੜ੍ਹਾ ਜਿਹਾ ਮੈਂ ਆਪਣੇ ਨਗਰ ਦੇ ਸਹਿਯੋਗ ਨਾਲ ਇਹਨੇ ਮੈਨੂੰ ਮੂਹਰੇ ਕਰਕੇ ਕਿਹਾ ਵੀ ਤੂੰ ਕੋਈ ਮੀਨਾਕਾਰੀ ਕਰਨ ਵਾਲਾ ਬੰਦਾ ਲੱਭ।
ਜੀ
ਮੈਂ ਕਿਹਾ ਵੀ ਸਾਡੇ ਕੋਲ ਬੰਦਾ ਆਪਣਾ ਹੀ ਬੱਚਾ ਹੈਗਾ ਸਰਦੂਲ ਸਿੰਘ।
ਜੀ
ਹਾਂਜੀ, ਇਹਨਾਂ ਨੇ ਸਾਨੂੰ ਤਿਆਰ ਕਰਕੇ ਦਿੱਤੀ ਹੈ।
ਜੀ
ਬਹੁਤ ਨਗਰ ਦਾ ਸਾਡੇ ਦਾ ਮਨ ਖੁਸ਼ ਹੋਇਆ, ਬਾਕੀ ਜਿਹਨਾਂ ਹੋਰ ਲੋਕਾਂ ਨੇ ਵੀ ਦੇਖੀ ਬਹੁਤ ਮਨ ਖੁਸ਼ ਹੋਇਆ।
ਜੀ
ਮੈਂ ਹੁਣ ਇਹਨਾਂ ਨੂੰ ਇਹਨਾਂ ਨੂੰ ਸਰੋਪਾ ਦੇਣਾ
ਜੀ। ਯਾਨੀ ਕਿ ਇੱਕ ਪਿਆਰ ਮੁਹੱਬਤ ਦੇ ਨਾਲ ਤੇ ਜਿਹੜੀ ਇੱਕ ਨਿਸ਼ਾਨੀ ਹੈਗੀ ਮੱਲਪੁਰ ਦੀ, ਉਹ ਇੱਕ ਮਿਸਤਰੀ ਨੂੰ
ਪਿਆਰ ਮੁਹੱਬਤ ਨਾਲ ਨਿਸ਼ਾਨੀ ਜੋ ਵੀ ਨੀ- ਜੋ ਜੋ ਇਹਨੇ ਕੀਤਾ ਸਾਤੋਂ ਉਹਦਾ ਮੁੱਲ ਕੋਈ ਨਹੀਂ।
ਜੀ ਉਹ ਭੇਟਾ ਜਿਹੜੀ ਦਿੱਤੀ ਹੈ, ਇਹਦਾ ਮੁੱਲ ਕਰੋੜਾਂ, ਇਹਦਾ ਮੁੱਲ ਅਰਬਾਂ, ਉਸ ਤੋਂ ਵੀ ਜ਼ਿਆਦਾ ਆ, ਕਿਉਂਕਿ ਜਿਹੜਾ ਸਤਿਕਾਰ ਦੇਣਾ, ਜਿਹੜਾ ਕਲਾ ਦੇ ਵਿੱਚ ਉਤਸ਼ਾਹ ਭਰਨਾ, ਜ਼ਿੰਦਗੀ ਦੇ ਅੰਦਰ ਰੋਟੀ ਦੇ ਲਈ ਸਾਰੇ ਕੰਮ ਕਰਦੇ ਨੇ, ਪਰ ਇਹ ਮੁੱਖ ਚਿਹਰੇ ਜਿਹੜੇ ਆ ਮੱਲਪੁਰ ਅੜਕਾਂ ਤੋਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ ਕਿ ਕਿੰਨਾ ਇੱਕ ਚਾਅ ਆ ਅੰਦਰ, ਕਿੰਨਾ ਵਧੀਆ ਲੱਗਦਾ ਕਿ ਜਿਹੜੇ ਨੌਜਵਾਨ ਹੈਗੇ ਆ ਉਹ ਇਹਦੇ ਤੋਂ ਬਹੁਤ ਕੁਝ ਸਿੱਖਣਗੇ ਜਦੋਂ ਧਾਰਨਾ ਪੜ੍ਹਿਆ ਕਰਨਗੇ। ਕਿੰਨਾ ਕੁ ਅੱਜ ਕਿਸ ਤਰ੍ਹਾਂ ਦਾ ਫੀਲ ਹੁੰਦਾ ਆਪ ਜੀ ਨੂੰ?
ਬਹੁਤ ਜ਼ਿਆਦਾ ਫੀਲ ਹੁੰਦਾ ਜੀ।
ਜੀ ਜੀ
ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ। ਮੈਂ ਇਹਦੇ ਲਾਇਕ ਨਹੀਂ ਸੀਗਾ ਜੀ ਜੋ ਕੀਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਜੀ
ਮੈਂ ਕਿਹਾ ਇੰਨਾ ਬੋਲਿਆ ਵੀ ਇੰਨੇ ਮੈਂ ਬੋਲ ਬੋਲ ਨਹੀਂ ਸਕਦਾ, ਨਾ ਬੋਲੇ ਹੀ ਹੋਣਾ।
ਜੀ ਜੀ।
ਇੱਥੇ ਮੈਂ ਕਹਿਣਾ ਚਾਹੁੰਦਾ।
ਸਰਦੂਲ ਸਿੰਘ ਜੀ, ਇੱਕ ਲਾਸਟ ਸਵਾਲ ਹੈ। ਜ਼ਿੰਦਗੀ ਦੇ ਅੰਦਰ ਬਹੁਤ ਕੁਝ ਬਣਾ ਕੇ ਭੇਜਿਆ, ਕੋਠੀਆਂ ਬਣਾਈਆਂ, ਵੱਡੀਆਂ ਵੱਡੀਆਂ ਗੱਡੀਆਂ ਨੂੰ ਵੀ ਬਣਾ ਕੇ ਦਿਖਾਇਆ, ਜ਼ਿੰਦਗੀ ਦੇ ਅੰਦਰ ਜਿਹੜਾ ਆ ਮਾਣ ਮਿਲ ਗਿਆ ਤੇ ਇਹ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਹਾਂਜੀ ਹਾਂਜੀ। ਸਾਡਾ ਕੋਠੇ ਦਾ ਕੰਮ ਜੀ ਲੱਖਾਂ ਦਾ ਹੁੰਦਾ, ਪਰ ਉਹਨੇ ਆਹ ਚੀਜ਼ ਨਹੀਂ ਕੀਤੀ ਜਿੱਦਾਂ ਇਹ ਕੀਤੇ ਹੈਗੇ ਨੇ।
ਜੀ।
ਬਈ ਅਸੀਂ ਇਹਨਾਂ ਕੋਲ ਮਾਇਆ ਵੀ ਲਈ, ਸਾਨੂੰ ਮਾਇਆ ਵੀ ਦਿੱਤੀ ਹੈਗੀ, ਜਿੰਨੇ ਮੰਗੇ ਉਹਨਾਂ ਨੂੰ ਵੱਧ ਦਿੱਤੇ ਹੈਗੇ ਆ, ਪਰ ਆਹ ਸਨਮਾਨ ਜ਼ਿਆਦਾ ਦਿੱਤਾ ਹੈਗਾ।
ਜੀ।
ਉਹ ਬਹੁਤ ਖੁਸ਼ੀ ਹੈ ਜੀ।
ਜੀ।
ਬੜਾ ਮਨ ਖੁਸ਼ ਹੁੰਦਾ ਹੈ ਕਿ ਸਾਡੇ ਬੱਚੇ ਨੇ ਸਾਡਾ ਨਾਂ ਉੱਚਾ ਕੀਤਾ, ਸਾਡੇ ਗੁਰੂ ਦਾ ਨਾਂ ਉੱਚਾ ਕੀਤਾ, ਸਾਡੇ ਤਾਇਆ ਜੀ ਦਾ ਨਾਂ ਉੱਚਾ ਕੀਤਾ, ਸਾਡੇ ਪੰਥ ਦਾ ਨਾਮਧਾਰੀ ਪੰਥ ਦਾ ਨਾਂ ਉੱਚਾ ਕੀਤਾ ਕੰਮ ਕਰਕੇ।
ਜੀ। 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 ਜੀ।
ਸਾਡਾ ਬਹੁਤ ਮਨ ਖੁਸ਼ ਹੋਇਆ। ਅਸੀਂ ਸਾਰੇ ਹੀ ਮੱਲਪੁਰ ਵਾਸੀਆਂ ਨੂੰ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਸਾਡਾ ਬੱਚਾ ਅੱਗੇ ਨਾਲੋਂ ਵੀ ਜ਼ਿਆਦਾ ਤਰੱਕੀ ਕਰੇ।
ਜੀ। ਜੀ। ਜੀ।
ਸਾਨੂੰ ਬਹੁਤ ਖੁਸ਼ੀ ਹੈ।
ਜੀ।
ਅਠਾਨਵੇਂ ਇੱਕ ਸੌ ਅਠਵੰਜਾ ਪਚਵੰਜਾ ਦੋ ਸੌ ਉਨਾਸੀ।
ਜੀ। ਜੀ। ਇਹ ਸਰਦੂਲ ਸਿੰਘ ਜੀ ਦੇ ਕੋਲ ਹੋਰ ਵੀ ਇਹਨਾਂ ਪਾਲਕੀਆਂ ਨੂੰ ਤਿਆਰ ਕਰਨ ਲਈ ਵਿਸ਼ੇਸ਼ ਤੌਰ ਤੇ ਪਿੰਡ JABBOWAL ਦੇ ਵਿੱਚ ਪਹੁੰਚ ਸਕਦੇ ਨੇ। ਕਲਾ ਜਿਹੜੀ ਹੈਗੀ ਹੈ ਉਹ ਉਹਦੀ ਜਿਹੜੀ ਕੀਮਤ ਹੈਗੀ ਆ ਉਹ ਕਦੇ ਵੀ ਭੇਟਾ ਦੇ ਰੂਪ ਦੇ ਵਿੱਚ ਕਦੇ ਵੀ ਨਹੀਂ ਦੇ ਸਕਦੀ। ਜਿਹੜਾ ਸਾਡਾ ਪਿਆਰ ਹੈਗਾ ਕਲਾ ਦੇ ਵਿੱਚ, ਜਦੋਂ ਆਪਾਂ ਪਾਉਂਦੇ ਹੈਗੇ ਆ, ਕਿਸੇ ਚੀਜ਼ ਨੂੰ ਬਣਾਉਂਦੇ ਹੈਗੇ ਆ, ਉਹ ਬਹੁਤ ਵਡਮੁੱਲੀ ਜਿਹੜੀ ਹੈਗੀ ਆ ਉਹ ਹੀਰਾ ਬਣ ਕੇ ਜਦੋਂ ਸੰਸਾਰ ਦੇ ਵਿੱਚ ਵਿਚਰਦੀ ਆ, ਉਹਦਾ ਰੁੱਖ ਅਲੱਗ ਤਰ੍ਹਾਂ ਦਾ ਹੀ। JABBOWAL ਦੇ ਮਿਸਤਰੀ ਸਾਹਿਬਾਨ ਸਰਦੂਲ ਨਾਮਧਾਰੀ ਦੀ ਗੱਲ ਕੀਤੀ ਜਾਵੇ, ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਪ੍ਰਭਾਤ ਫੇਰੀਆਂ ਕੱਢਣ ਦੇ ਲਈ ਇੱਕ ਸ਼ਾਨਦਾਰ ਰਿਕਸ਼ਾ ਤਿਆਰ ਪਿੰਡ ਮੱਲਪੁਰ ਅੜਕਾਂ ਦੇ ਨਗਰ ਦੇ ਵੱਲੋਂ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਕਮੇਟੀ ਹੈਗੀ ਹੈ ਉੱਥੋਂ ਦੇ ਪ੍ਰਬੰਧਕਾਂ ਦੇ ਵੱਲੋਂ ਤਿਆਰ ਕਰਵਾਇਆ ਗਿਆ। ਪ੍ਰਬੰਧਕਾਂ ਦੇ ਨਾਲ ਵੀ ਮੁਲਾਕਾਤਾਂ ਕਰਵਾਵਾਂਗੇ। ਦੇਖੀਏ ਮਿਸਤਰੀ ਦੀ ਬਹੁਤ ਵੱਡੀ ਕਲਾ। ਪ੍ਰਭਾਤ ਫੇਰੀਆਂ ਨੂੰ ਕੱਢਣ ਦੇ ਲਈ ਪਹਿਲਾਂ ਵੀ ਇਸੇ ਹੀ ਤਰ੍ਹਾਂ ਮੱਲਪੁਰ ਅੜਕਾਂ ਵਾਲਿਆਂ ਨੇ ਇੱਕ ਹੋਰ ਰਿਕਸ਼ਾ ਬਣਾਇਆ ਸੀਗਾ ਤੇ ਅੱਜ ਇਹ ਦੂਸਰਾ ਰਿਕਸ਼ਾ ਪਿੰਡ ਮੱਲਪੁਰ ਅੜਕਾਂ NAWANSHAHR ਦੇ ਨਜ਼ਦੀਕ ਜੋ ਪੈਂਦਾ। ਮਿਸਤਰੀ ਸਰਦੂਲ ਸਿੰਘ ਦੇ ਨਾਲ ਵੀ ਗੱਲਾਂ ਬਾਤਾਂ ਕਰਾਂਗੇ। ਸਰਦੂਲ ਨਾਮਧਾਰੀ ਨੇ ਬਹੁਤ ਵੱਡੀ ਮੀਨਾਕਾਰੀ ਜਿਹੜੀ ਹੈਗੀ ਆ ਇੱਥੇ ਦਿਖਾਈ ਆ। ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਇੱਕ ਰਿਕਸ਼ਾ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹਦੇ 'ਚ ਪ੍ਰਭਾਤ ਫੇਰੀਆਂ ਨਗਰ ਮੱਲਪੁਰ ਅੜਕਾਂ ਦੇ ਵੱਲੋਂ ਕੱਢੀਆਂ ਜਾਣਗੀਆਂ। ਮੁਲਾਕਾਤ ਨਾਮਧਾਰੀ ਸਰਦੂਲ ਸਿੰਘ ਜੀ ਦੇ ਨਾਲ ਕਰਵਾਉਣ ਜਾ ਰਹੇ ਹਾਂ।
ਉਸ ਕਲਾ ਨੂੰ ਉੱਪਰ ਲੈ ਕੇ ਜਾਣ ਦੇ ਲਈ ਇਸ JABBOWAL ਦੇ ਵਿੱਚ ਜਿਹੜਾ ਦੋਹਤਰਾ ਹੈਗਾ ਆ, ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਆਪਣੀ ਮੀਨਾਕਾਰੀ ਦਿਖਾਈ ਆ। ਸਰਦਾਰ ਸਰਦੂਲ ਸਿੰਘ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪ੍ਰਭਾਤ ਫੇਰੀਆਂ ਇੱਥੇ ਕੱਢੀਆਂ ਜਾਣਗੀਆਂ। ਜੇ ਗੱਲ ਕੀਤੀ ਜਾਵੇ ਇਸ ਰਿਕਸ਼ੇ ਦੀ, ਇਸ ਰਿਕਸ਼ੇ ਨੂੰ ਬਣਾਉਣ ਦੇ ਲਈ ਕਿੰਨਾ ਕੁ ਸਮਾਂ ਲੱਗਦਾ?
ਇਹਦਾ ਲੱਗਾ ਜੀ ਬਾਰਾਂ ਦਿਨ ਜੀ।
ਬਾਰਾਂ ਦਿਨ ਲੱਗ ਗਏ ਜੀ।
ਹਾਂਜੀ, ਬਾਰਾਂ ਦਿਨ ਲੱਗੇ ਜੀ।
ਕਿੰਨਾ ਵਧੀਆ ਲੱਗਦਾ ਜਦੋਂ ਇੱਕ ਧਾਰਮਿਕ ਕਾਰਜ ਦੇ ਲਈ ਇਹ ਤੁਹਾਡੇ ਹੱਥਾਂ ਦੀ ਬਣਾਈ ਹੋਈ ਚੀਜ਼ ਜਿਹੜੀ ਹੈਗੀ ਆ, ਇੱਕ ਰਿਕਸ਼ਾ ਬਣ ਕੇ ਮੱਲਪੁਰ ਅੜਕਾਂ ਦੇ ਵਿੱਚ ਜਾਏਗਾ। ਜਦੋਂ ਕੰਮ ਕਰਦੇ ਸੀ ਕੀ ਮਹਿਸੂਸ ਹੁੰਦਾ ਸੀਗਾ?
ਬਹੁਤ ਮਹਿਸੂਸ ਹੁੰਦਾ, ਖੁਸ਼ੀ ਮਹਿਸੂਸ ਹੁੰਦੀ ਸੀ ਅਤੇ ਅਸੀਂ ਇਹ ਤਰ ਕੰਮ ਇੱਦਾਂ ਦਿਲ ਲਾ ਕੇ ਕਰੀਦਾ ਜੀ, ਧਾਰਮਿਕ ਜਿਹੜਾ ਕੰਮ ਆ।
ਜੀ ਜੀ
ਵੈਸੇ ਤਾਂ ਅਸੀਂ ਪੂਜਾ ਸਮਝ ਕਰਦੇ ਹਾਂ, ਵਧੀਆ ਔਰ ਛੇਤੀ ਹੁੰਦਾ ਹੈਗਾ ਜੀ।
ਜੀ ਜੀ।
ਹਾਂਜੀ
ਜਦੋਂ ਗਲਾਈਆਂ ਬਣਾਉਂਦੇ ਹੋ, ਇਹ ਆਰਚ ਬਣਾਉਂਦੇ ਹੋ, ਵਧੀਆ ਲੱਗਦਾ ਹੋਏਗਾ ਕਿਉਂਕਿ ਇੱਥੇ ਇਹ ਪ੍ਰਭਾਤ ਫੇਰੀਆਂ ਹੋਇਆ ਕਰਨਗੀਆਂ।
ਹਾਂਜੀ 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 ਇਹ ਪਹਿਲਾਂ ਇਹ ਆਰਚ ਸੀ, ਆਰ ਨਾਲ ਕੱਢ ਦਿੰਦੇ ਸੀ ਜੀ।
ਜੀ
ਹੁਣ ਸਾਡੇ ਕੋਲ ਮਸ਼ੀਨਰੀ ਇਲੈਕਟ੍ਰੋਸ਼ਨ ਇਲੈਕਟ੍ਰੋਨਿਕ ਮਸ਼ੀਨਰੀ ਹੈਗੀ ਆ, ਉਹਨਾਂ ਕੱਢਦੇ ਹੈਗੇ ਜੀ।
ਜੀ।
ਹਾਂਜੀ, ਟੂਲ ਟੂਲ ਸਾਰੇ ਇਲੈਕਟ੍ਰੋਨਿਕ ਹੈ ਮੇਰੇ ਕੋਲ ਜੀ।
ਜਿਹੜੇ ਜੀ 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 ਜਿਹੜੇ ਸਾਡੇ ਸਾਥੀ ਵੇਖਦੇ ਪਏ ਆ ਵੀਡੀਓ ਨੂੰ, ਉਹਨਾਂ ਨੂੰ ਕੀ ਮੈਸੇਜ ਤੇ ਕਿਹੜਾ ਤੁਹਾਡਾ ਮੋਬਾਈਲ ਨੰਬਰ ਹੈ?
ਹਾਂਜੀ ਹਾਂਜੀ। ਮੇਰਾ ਮੋਬਾਇਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਅਠਵੰਜਾ ਪਚਵੰਜਾ ਦੋ ਸੌ ਉਣਾਸੀ।
ਜੀ ਜੀ
ਮੇਰਾ ਮੈਸੇਜ ਇਹਨਾਂ ਨੂੰ ਇਹ ਆ ਅਤੇ ਸਾਰੇ ਹੀ ਧਾਰਮਿਕ ਵਿਰਸੇ ਨਾਲ ਜੁੜਨਾ ਚਾਹੀਦਾ ਅਤੇ ਪੰਜਾਬੀ ਵੱਧ ਤੋਂ ਵੱਧ ਪੰਜਾਬੀ ਬੋਲਣੀ ਚਾਹੀਦੀ ਅਤੇ ਪੰਜਾਬੀ ਸੁਣਨੀ ਚਾਹੀਦੀ ਆ।
ਜੀ। ਮਤਲਬ ਕਿ ਪੰਜਾਬ ਦੇ ਵਿੱਚ ਪੰਜਾਬੀ ਸਾਡੀ ਮਾਤਰ ਭਾਸ਼ਾ ਵੀ ਆ।
ਹਾਂ, ਇਹ ਮਾਤਰ ਭੂਮੀ।
ਆਪਾਂ ਕਾਫੀ ਭਾਸ਼ਾ ਦੇ ਨਾਲ ਜੁੜ ਗਏ ਹਾਂ।
ਹਾਂਜੀ
ਜਿਹੜੀ ਸਾਡੀ ਮਾਂ ਬੋਲੀ ਸੀ ਭਾਵ ਪੰਜਾਬੀ ਸੀਗੀ, ਭਾਵ ਪੰਜਾਬੀ ਨੂੰ ਭੁੱਲਦੇ ਜਾ ਰਹੇ ਹਾਂ, ਭਾਵ ਮਾਂ ਨੂੰ ਹੀ ਭੁੱਲਦੇ ਜਾ ਰਹੇ ਹਾਂ।
ਹਾਂਜੀ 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 ਹਾਂਜੀ
ਬਹੁਤ ਵਧੀਆ ਨਾਮਧਾਰੀ ਜੀ, ਤੁਹਾਡਾ ਮੈਸੇਜ ਹੈ ਨੌਜਵਾਨ ਪੀੜ੍ਹੀ ਨੂੰ ਕਿ ਜੇ ਬਚਾਉਣਾ ਚਾਹੁੰਦੇ ਹੋ, ਜੇ ਸੰਸਕਾਰ ਬਚਾਉਣਾ ਚਾਹੁੰਦੇ ਹੋ, ਇਹ ਪੀੜ੍ਹੀਆਂ ਨੂੰ ਆਬਾਦ ਰੱਖਣਾ ਚਾਹੁੰਦੇ ਹੋ, ਇਹ ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੁੰਦੇ ਹੋ ਕਿ ਪੰਜਾਬ ਪੰਜਾਬੀਆਂ ਦੇ ਨਾਲ ਇਹ ਜੁੜੇਗਾ ਤੇ ਮੈਂ ਸੋਚਦਾ ਬਹੁਤ ਤਰੱਕੀ ਦੇ ਵਿੱਚ ਜਾਏਗਾ।
ਹਾਂਜੀ
ਪੰਜਾਬ ਦੇ ਅੰਦਰ ਬਹੁਤ ਵੱਡੀ ਕਲਾ ਪਹਿਲੇ ਦਿਨ ਤੋਂ ਹੀ ਕਾਰੀਗਰਾਂ ਨੇ, ਆਪਾਂ ਦੇਖੇ ਜੇ ਸੌ ਸਾਲ ਪੁਰਾਣੇ ਮਕਾਨ ਵੀ ਦੇਖਦੇ ਹਾਂ, ਇਹ ਤਸਵੀਰਾਂ ਉਹ ਵੀ ਦਰਵਾਜ਼ਿਆਂ ਦੇ ਵਿੱਚ ਲੱਕੜ ਦੇ ਵਿੱਚ ਖੋਦੀਆਂ ਗਈਆਂ ਆ।
ਹਾਂਜੀ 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 ਹਾਂਜੀ
ਪਹਿਲਾਂ ਤੋਂ ਹੀ ਬਹੁਤ ਵੱਡੀ ਕਲਾ ਦਿਖਾਈ ਹੈਗੀ ਆ। ਤੇ ਇਹਨੂੰ ਜਦੋਂ ਕੰਮ ਨੂੰ ਕਰਦੇ ਹੋ, ਕਿਉਂਕਿ ਹੁਣ ਇਹ 'ਤੇ ਪ੍ਰਭਾਤ ਫੇਰੀਆਂ ਕੱਢੀਆਂ ਆ ਜਾਣਗੀਆਂ ਤੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੋਵੇਗੀ।
ਹਾਂਜੀ ਹਾਂਜੀ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜੀ।
ਜੀ
ਅਤੇ ਜਿੱਦਾਂ ਹੁਣ ਪਹਿਲਾਂ ਬਜ਼ੁਰਗ ਸਾਡੇ ਸੀਗੇ, ਸਾਡਾ ਬਾਬਾ ਜੀ, ਉਹ ਹੱਥੀਂ ਕੰਮ ਕਰਦੇ, ਸੰਦੂਕ ਬਣਾਉਂਦੇ ਸੀਗੇ, ਚਰਖੇ ਬਣਾਉਂਦੇ ਹੁੰਦੇ ਸੀਗੇ।
ਜੀ ਜੀ ਜੀ
ਹੁਣ ਤਾਂ ਇਲੈਕਟ੍ਰੋਨਿਕ ਸਮਾਨ ਬਹੁਤ ਆ ਗਿਆ ਜੀ। ਉਹ ਹੱਥੀਂ ਲੱਕੜ ਚੀਰਦੇ ਹੁੰਦੇ ਸੀ, ਹੱਥੀਂ ਪਾਵੇ ਖਰਾਦਦੇ ਹੁੰਦੇ ਸੀਗੇ, ਮੈਂ ਆਪ ਦੇਖੇ ਉਹਨੇ ਕਮਾਨ ਦੇ ਨਾਲ ਜੀ।
ਜੀ ਜੀ
ਹੁਣ ਤਾਂ ਇਲੈਕਟ੍ਰੋਨਿਕ ਮੋਟਰਾਂ ਲੱਗ ਗਈਆਂ ਜੀ।
ਜੀ।
ਅਤੇ ਜਾਣੀ ਕਹਿਣ ਦਾ ਮਤਲਬ ਮੇਰਾ ਮਿਹਨਤ ਉਹ ਬੜੇ ਕਰਦੇ ਸੀ, ਹਾਰਡ ਮਿਹਨਤ ਸੀ। ਹੁਣ ਤਾਂ ਬਹੁਤ ਮਿਹਨਤ ਘੱਟ ਹੈਗੀ ਅਤੇ ਇਲੈਕਟ੍ਰੋਨਿਕ ਸਮਾਨ ਬਹੁਤ ਹੈਗਾ ਜੀ।
ਬਾਬਾ ਜੀ, ਇੱਕ ਚੀਜ਼ ਯਾਦ ਆਉਂਦੀ ਹੈਗੀ ਹੈ, ਕੋਈ ਚਰਖਾ ਬਣਾਉਣਾ ਚਾਹੁੰਦਾ ਹੋਵੇ ਤੁਹਾਡੇ ਕੋਲੋਂ?
ਚਰਖੇ ਬਣਾਏ ਆ ਜੀ, ਮੇਰੇ ਬਾਹਰ ਗਏ ਉਹ ਚਰਖੇ ਬਣ ਗਏ ਨਿੱਕੇ ਨਿੱਕੇ।
ਅੱਛਾ, ਚਰਖਾ ਵੀ ਸਾਡੇ ਸਰੋਤਿਆਂ ਨੂੰ ਕਹਿਣਾ ਚਾਹੁੰਦੇ ਕਿ ਚਰਖੇ ਵੀ ਬਣਾ ਲੈਣ।
ਹਾਂ ਹਾਂਜੀ ਹਾਂਜੀ ਬਣਾ ਲੈਣਗੇ ਬਣਾ।
ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਬਣਾਉਂਦਾ? ਮੈਂ ਦੇਖਿਆ ਇੱਕ ਬਹੁਤ ਵਧੀਆ ਕੁਰਸੀ ਬਣਾਈ ਸੀ ਜਿਹੜੀ ਬਹੁਤ ਵਧੀਆ ਮੂਵਮੈਂਟ ਕਰਦੀ ਹੈ ਪੰਘੂੜੇ ਦੀ ਤਰ੍ਹਾਂ।
ਹਾਂਜੀ, ਝੂਲਾ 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 ਕੁਰਸੀ ਕਹਿੰਦੇ ਉਹਨੂੰ ਜੀ।
ਜੀ ਜੀ
ਉਹ ਸਾਡੇ ਇੱਥੇ ਗੁਰ ਭਾਈ ਆ ਸਰਦਾਰ ਇੰਦਰ ਸਿੰਘ ਜੀ ਨਾਮਧਾਰੀ, ਉਹਨਾਂ ਦੀ ਲੜਕੀ ਬਾਈ ਉਹ ਸਰਸੇ, ਜੀਵਨ ਨਗਰ, ਉੱਥੇ ਉਹਨਾਂ ਨੇ ਭੇਜੀ ਬਣਾ ਕੇ ਜੀ, ਦੋ ਧਰੀਲੇ ਉਹਨਾਂ ਦੇ ਜੀ।
ਜੀ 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 ਨਾਮਧਾਰੀ ਜੀ, ਇਸ ਤੁਹਾਡੀਆਂ ਹੱਥਾਂ ਦੀਆਂ ਬਣੀਆਂ ਹੋਈਆਂ ਚੀਜ਼ਾਂ ਜਾ ਰਹੀਆਂ।
ਮੈਂ ਆਪ ਬਣਾਈ ਸੀ ਉਹ, ਝੂਲਾ ਕੁਰਸੀ ਕਹਿੰਦੇ ਉਹਨੂੰ। ਹਾਂਜੀ ਹਾਂਜੀ, ਅਮਰੀਕਾ 'ਚ ਤਾਂ ਮੇਰਾ ਟੇਬਲ ਵੀ ਗਿਆ, ਫੋਲਡਿੰਗ ਟੇਬਲ ਜੀ ਬਣ ਕੇ।
ਅੱਛਾ ਜੀ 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 ਜੀ,
ਹਾਂਜੀ ਹਾਂਜੀ, ਉਹ ਫੋਲਡਿੰਗ ਹੋ ਜਾਂਦਾ ਜੀ, ਕੀਲੀ ਟੰਗ ਲਵੋ ਜੀ।
ਵਾਹ ਜੀ ਵਾਹ ਜੀ।
ਹਾਂਜੀ ਹਾਂਜੀ।
ਆਪਾਂ ਵੇਖੀਏ ਕਿ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਵੀਰੇ ਨੂੰ ਕਹਾਂਗੇ ਕੈਮਰਾ ਮਾਰ ਕੇ ਦਿਖਾਵੇ ਕਿ ਕਿੰਨਾ ਵਧੀਆ ਤਰੀਕੇ ਦੇ ਨਾਲ ਇਹ ਬਣਾਇਆ ਗਿਆ ਤੇ ਇਹਦੇ 'ਚ ਗੁਰੂ ਰਵਿਦਾਸ ਮਹਾਰਾਜ ਜੀ ਦੀ ਵੀ ਬਕਾਇਦਾ ਇੱਥੇ ਪੂਜਾ ਕਰਨ ਦੇ ਲਈ, ਪਾਠ ਕਰਨ ਦੇ ਲਈ, ਭਾਵ ਪ੍ਰਭਾਤ ਫੇਰੀ ਕਰਨ ਦੇ ਲਈ ਤਸਵੀਰ ਜਿਹੜੀ ਹੈਗੀ ਬਹੁਤ ਪਿਆਰ ਦੇ ਨਾਲ ਮੱਲਪੁਰ ਅੜਕਾਂ ਪਿੰਡ ਵਾਲਿਆਂ ਨੇ ਇਹ ਬਣਾਈ ਗਈ ਆ। ਮੱਲਪੁਰ ਅੜਕਾਂ ਦੇ ਸਾਥੀਆਂ ਦੇ ਨਾਲ ਵੀ ਮੁਲਾਕਾਤ ਬਹੁਤ ਜਲਦੀ ਕਰਵਾਉਣ ਜਾ ਰਹੇ ਹਾਂ। ਪਿੰਡ ਮੱਲਪੁਰ ਅੜਕਾਂ ਦੇ ਸਾਥੀ ਵੀ ਵਧੀਆ ਤਰੀਕੇ ਦੇ ਨਾਲ ਜਿਨ੍ਹਾਂ ਨੇ ਪ੍ਰਭਾਤ ਫੇਰੀ ਨੂੰ ਮੁੱਖ ਰੱਖ ਕੇ ਕੱਢਣ ਦੇ ਲਈ ਇੱਕ ਸ਼ਾਨਦਾਰ ਤਰੀਕੇ ਦੇ ਨਾਲ ਪਾਲਕੀ ਦੀ ਤਰ੍ਹਾਂ ਰਿਕਸ਼ੇ ਦੇ ਉੱਪਰ ਤਿਆਰ ਕੀਤੀ ਗਈ ਬਣਾਈ ਸੀ, ਉਸ ਨੂੰ ਲੈ ਕੇ ਜਾ ਰਹੇ ਨੇ। ਉਹਨਾਂ ਦੇ ਨਾਲ ਵੀ ਸਿੱਧੀਆਂ ਮੁਲਾਕਾਤਾਂ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਰਨਜੀਤ ਸਿੰਘ ਜੀ, ਪਿੰਡ ਮੱਲਪੁਰ ਅੜਕਾਂ ਤੋਂ ਆਏ ਹੋ, ਬਹੁਤ ਪਿਆਰ ਦੇ ਨਾਲ ਇੱਕ ਪਾਲਕੀ ਰਿਕਸ਼ੇ ਦੇ ਉੱਪਰ ਤਿਆਰ ਕਰਵਾਈ ਗਈ ਆ। ਕਿਸ ਤਰ੍ਹਾਂ ਦਾ ਮਨ ਦੇ ਵਿੱਚ ਆਉਂਦਾ ਸੀ ਜਦੋਂ ਪਹਿਲਾਂ ਪ੍ਰਭਾਤ ਫੇਰੀਆਂ ਕੱਢਿਆ ਕਰਦੇ ਸੀ, ਕੀ ਸੋਚਿਆ ਕਰਦੇ ਸੀ?
ਸੋ ਮਨ 'ਚ ਬੜਾ ਉਤਸ਼ਾਹ ਸੀ ਕਿ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਅਸੀਂ ਹਰ ਸਾਲ ਦੀ ਤਰ੍ਹਾਂ ਵੱਡੇ ਪੱਧਰ 'ਤੇ ਮਨਾਉਂਦੇ ਹਾਂ।
ਜੀ ਜੀ ਜੀ।
ਸੋ ਸਾਡੇ ਅੜਕਾਂ ਪੱਟੀ ਗੁਰਦੁਆਰਾ ਸਿੰਘ ਸਾਹਿਬ ਵੱਲੋਂ ਵੀ ਪਾਲਕੀ ਤਿਆਰ ਕੀਤੀ ਸੀ।
ਜੀ।
ਸੋ ਸਾਡਾ ਵੀ ਪਹਿਲਾਂ ਇਹ ਵਿਚਾਰ ਬਣਦਾ ਸੀ ਅਸੀਂ ਵੀ ਇਹ ਜਿਹੜੇ ਅੱਗੇ ਰਿਕਸ਼ੇ ਸਾਈਕਲ 'ਤੇ ਲਾਉਂਦੇ ਸੀ ਪ੍ਰਭਾਤ ਫੇਰੀ, ਅਤੇ ਇਸ ਵਾਰ ਅਸੀਂ ਵੀ ਜਿਹੜੀ ਆ ਰਿਕਸ਼ਾ ਤਿਆਰ ਕਰਾਉਣਾ ਆ, ਉਹਦੇ ਉੱਪਰ ਅਸੀਂ ਜੋ ਪ੍ਰਭਾਤ ਫੇਰੀ ਦੀ ਪਾਲਕੀ ਉਹ ਤਿਆਰ ਕਰਾਈ ਆ ਜੀ।
ਜੀ। ਜੀ। ਜੀ।
ਸਾਡੇ ਸਾਨੂੰ ਪਤਾ ਲੱਗਾ ਸੀ JABBOWAL ਵਿੱਚ ਸਰਦਾਰ ਸਰਦੂਲ ਸਿੰਘ ਜੀ ਕੂਕੇ ਇੱਕ ਬਹੁਤ ਹੀ ਮਿਹਨਤੀ ਇਨਸਾਨ ਹਨ, ਕਾਫੀ ਦਸਤਕਾਰੀ ਹੱਥਾਂ ਦੇ ਕਾਫੀ ਕਾਰੀਗਰ ਹਨ।
ਜੀ ਜੀ ਜੀ।
ਉਹਨਾਂ ਵੱਲੋਂ ਇਹ ਬੜੀ ਵਧੀਆ ਤਰੀਕੇ ਨਾਲ ਤਿਆਰ ਕੀਤੀ ਆ। ਸੋ ਬੜਾ ਸਾਡਾ ਮਨ ਖੁਸ਼ ਹੋਇਆ ਦੇਖ ਕੇ।
ਪ੍ਰਧਾਨ ਜੀ, ਜਦੋਂ ਕਿਤੇ ਪ੍ਰਭਾਤ ਫੇਰੀਆਂ ਲੈ ਕੇ ਜਾਂਦੇ, ਛੋਟੇ ਰਸਤਿਆਂ 'ਚ ਹੀ ਜਾਂਦੇ ਸੀਗੇ, ਉਹ ਸਮੱਸਿਆ ਤਾਂ ਖਤਮ ਹੋ ਜਾਏਗੀ ਲੱਗਦਾ ਹੁਣ, ਕਿਉਂਕਿ ਜਿੰਨੀਆਂ ਲਾਈਟਾਂ ਲਾਤੀਆਂ, ਲਾਈਟਾਂ ਬਹੁਤ ਵਧੀਆ ਤਰੀਕੇ ਦੇ ਨਾਲ ਤੇ ਹਰ ਇੱਕ ਦੇ ਘਰ ਦੇ ਕੋਲ ਵੀ ਪ੍ਰਭਾਤ ਫੇਰੀ ਦੇ ਸ਼ਬਦ ਜਿਹੜੇ ਹੈਗੇ ਆ ਉਹ ਸੁਣਾਏ ਜਾਣਗੇ ਤੇ ਹੁਣ ਵਧੀਆ ਲੱਗਿਆ ਕਰੇਗਾ, ਕਿਸ ਤਰ੍ਹਾਂ ਦਾ ਮਹਿਸੂਸ ਹੋਵੇਗਾ?
ਸਰ, ਅਸੀਂ ਪਹਿਲਾਂ ਤਾਂ ਜਦੋਂ ਬਣਾਉਣ ਵੇਲੇ ਪਹਿਲਾਂ ਅਸੀਂ ਗਲੀਆਂ ਨਾਪੀਆਂ ਆਪਣੀਆਂ ਪਿੰਡ ਦੀਆਂ ਗਲੀਆਂ ਨਾਪ ਕੇ ਅਸੀਂ ਮਿਸਤਰੀ ਸਾਹਿਬ ਸਰਦੂਲ ਸਿੰਘ ਨਾਲ ਵਿਚਾਰ ਕੀਤਾ।
ਅੱਛਾ ਜੀ। ਜੀ। ਜੀ।
ਅਸੀਂ ਜਦੋਂ ਗੱਡੀ ਨਵੀਂ ਲਈ ਹੈ ਨਾ ਜੀ ਇਹ, ਤਾਂ ਅਸੀਂ ਪਿੱਛੋਂ ਇਹਦਾ ਐਕਸਲ ਕਟਾਤਾ।
ਵਾਹ ਜੀ। ਅੱਛਾ ਜੀ, ਤੁਸੀਂ ਵੱਡੀ ਸੀ ਪਹਿਲਾਂ ਜਾਣੀ ਕਿ?
ਪਹਿਲਾਂ ਗੱਡੀ ਵੱਡੀ ਸੀ ਜੀ ਇਹ, ਇਹ ਪਹਿਲਾਂ ਹੈਗੀ ਸੀ ਘੱਟੋ ਘੱਟ ਉਨਤਾਲੀ ਇੰਚ ਹੈਗੀ ਸੀ, ਹੁਣ ਅਸੀਂ ਇਹ ਤੇਤੀ ਇੰਚ ਤਿਆਰ ਕੀਤੀ ਹੈਗੀ, ਛੋਟੀਆਂ ਗਲੀਆਂ ਵਿੱਚ ਵੀ ਇਹ ਜਾ ਸਕੇ, ਹਰ ਪਰਿਵਾਰ ਇਸ ਪ੍ਰਭਾਤ ਫੇਰੀ ਦਰਸ਼ਨ ਕਰ ਸਕਣ।
ਅੱਛਾ ਜੀ। ਜੀ ਜੀ। ਜਾਣੀ ਕਿ ਇਸ ਪ੍ਰਭਾਤ ਫੇਰੀ ਨੂੰ ਇਹ ਮੁੱਖ ਰੱਖਦਿਆਂ ਹੋਇਆਂ ਬਹੁਤ ਪਿਆਰ ਦੇ ਨਾਲ ਇਸ ਸੁੰਦਰ ਰਿਕਸ਼ੇ ਨੂੰ ਤਿਆਰ ਕਰਾਇਆ ਕਿ ਗਲੀਆਂ ਦਾ ਵੀ ਮਾਪਦੰਡ ਕੀਤਾ ਕਿ ਜਾਣੀ ਕਿ ਹਰ ਇੱਕ ਦੇ ਘਰ ਦੇ ਕੋਲ ਇਹ ਬੜੀ ਖੁਸ਼ੀ ਮਹਿਸੂਸ ਹੋਏਗੀ ਕਿ ਜਦੋਂ ਸੰਗਤਾਂ ਦੇ ਭਜਨ ਜਿਹੜੇ ਹੈਗੇ ਆ, ਕਿਉਂਕਿ ਧਾਰਨਾ ਦੇ ਵਿੱਚ ਉਤਸ਼ਾਹ ਹੀ ਬਹੁਤ ਹੈ।
ਯੈਸ, ਹਾਂਜੀ
ਜਦੋਂ ਸੰਗਤ ਸਵੇਰੇ ਤੜਕਸਾਰ ਬਾਣੀ ਕੰਨਾਂ ਦੇ ਵਿੱਚ ਪੈਂਦੀ ਹੈਗੀ ਆ ਤੇ ਬਹੁਤ ਹੀ ਇਹਦੇ ਨਾਲ ਸੰਗਤ ਦੀ ਰੌਣਕ ਵਿੱਚ ਵੀ ਵਾਧਾ ਹੋਏਗਾ।
ਹਾਂਜੀ ਸਰ, ਹਾਂਜੀ, ਜ਼ਰੂਰ ਜੀ, ਹਾਂਜੀ। ਜਦੋਂ ਸਵੇਰੇ ਅੰਮ੍ਰਿਤ ਵੇਲੇ ਅਸੀਂ ਮਹਾਰਾਜ ਦੀ ਆਰਤੀ ਅਤੇ ਮਹਾਰਾਜ ਦੇ ਸ਼ਬਦ ਗਾਉਂਦੇ ਹਾਂ, ਸੋ ਇਹਦੇ ਨਾਲ ਸੰਗਤ ਦੇ ਉਤਸ਼ਾਹ ਵ- ਵੱਧਦਾ ਆ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਇਸ ਜਗਤ ਵਿੱਚ ਆਏ ਆ, ਸੋ ਸਾਡੀ ਉਹਨਾਂ ਨੇ ਬਾਂਹ ਫੜੀ ਆ।
ਜੀ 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 ਜੀ
ਸਾਡੇ ਵਾਸਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੀ ਬਾਣੀ ਦਰਜ ਹੈਗੀ ਆ, ਬਹੁਤ ਵੱਡਾ ਉੱਚਾ ਦਰਜਾ ਹੈਗਾ ਆ।
ਜੀ। ਸਮੁੱਚੀ ਮਾਨਵਤਾ ਦਾ ਬਹੁਤ ਵੱਡਾ ਕਲਿਆਣ ਕੀਤਾ ਵੇਖਿਆ ਜਾਵੇ।
ਮਾਤਾ ਉਪਦੇਸ਼ ਕਲਿਆਣ ਕੀਤਾ ਉਹਨਾਂ ਨੇ।
ਜੀ
ਸੋ ਬੜੇ ਮਨ ਨਾਲ ਵੀ ਇੱਕ ਦੁੱਖ ਦੀ ਬੜੀ ਗੱਲ ਹੈਗੀ ਆ ਕਿ ਪਿੰਡਾਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜਿਹੜਾ ਪ੍ਰਕਾਸ਼ ਪੁਰਬ ਮਨਾਉਂਦੇ ਹਨ, ਕਈ ਆਪਣੇ ਆਪਣਾ ਇੰਜੋਏ ਕਰਦੇ ਆ, ਉਹ ਬਹੁਤ ਮਾੜੀ ਗੱਲ ਆ, ਕਿਉਂਕਿ ਗੁਰਪੁਰਬ ਦੇ ਵਿੱਚ ਕੋਈ ਗਿੱਧੇ ਪਾਉਂਦਾ, ਕੋਈ ਭੰਗੜੇ ਪਾਉਂਦਾ, ਨੰਗੇ ਸਿਰ ਬੜੇ ਡਰਾਮੇ ਕਰਦੇ ਆ।
ਜੀ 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 ਜੀ। ਕਿਉਂਕਿ ਇਹ ਤਾਂ ਇੱਕ ਧਾਰਮਿਕ ਪ੍ਰੋਗਰਾਮ ਹੈ, ਦੇਖਿਆ ਜਾਵੇ ਜੋ ਗੁਰੂ ਮਹਾਰਾਜ ਜੀ ਰਵਿਦਾਸ ਮਹਾਰਾਜ ਦਾ ਜੋ ਪ੍ਰਚਾਰ ਸੀਗਾ ਉਹਨੂੰ ਜਨ ਜਨ ਤੱਕ ਲੈ ਕੇ ਜਾਣਾ, ਇਹ ਇਹ ਸਾਡਾ ਫਰਜ਼ ਵੀ ਬਣਦਾ ਸਾਰਿਆਂ ਦਾ।
ਹਾਂਜੀ ਹਾਂਜੀ ਸਰ, ਜਿਹੜੇ ਸਾਡੇ ਗਾਇਕ ਕਲਾਕਾਰ ਹੈਗੇ ਉਹ ਸਾਡੇ ਕਾਫੀ ਸਾਨੂੰ ਅੱਗੇ ਲਿਆ ਜਾ ਸਕਦੇ ਆ, ਪਰ ਪੰਜਾਬ ਦੇ ਜਿਹੜੇ ਗਾਇਕ ਸਤਿਗੁਰੂ ਰਵਿਦਾਸ ਮਹਾਰਾਜ ਦੇ ਸ਼ਬਦ ਕੱਢਦੇ, ਉਹ ਇੱਕ ਸੱਭਿਆਚਾਰ ਤੌਰ 'ਤੇ ਕੱਢਦੇ ਆ, ਆਪ ਗਿੱਧਾ ਭੰਗੜਾ ਪਾਉਂਦੇ ਆ, ਉਹਨਾਂ ਵਾਸਤੇ ਬਹੁਤ ਮਾੜੀ ਗੱਲ ਆ, ਕਿਉਂਕਿ ਉਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ।
ਜੀ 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 ਜੀ
ਉਹਨਾਂ ਨੂੰ ਸਿਰਫ ਬੈਠ ਕੇ, ਖੜ੍ਹੇ ਹੋ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਸ਼ਬਦ ਅਤੇ ਉਹਨਾਂ ਦੇ ਗੀਤ ਗਾਣੇ ਚਾਹੀਦੇ, ਜੋ ਸੰਗਤ ਨੂੰ ਸੇਧ ਮਿਲੇ, ਸੋਝੀ ਮਿਲੇ ਅਤੇ ਬਾਣੀ 'ਤੇ ਚੱਲਣ ਦੀ ਖਿੱਚ ਕੋਸ਼ਿਸ਼ ਕਰਨ, ਅਤੇ ਇਹ ਉਹਨਾਂ ਦਾ ਉਪਰਾਲਾ ਹੋਣਾ ਚਾਹੀਦਾ ਕਲਾਕਾਰਾਂ ਦਾ।
ਜੀ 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 ਜੀ। ਸ਼ੁਕ ਜੀ, ਸ਼ੁਕਰੀਆ ਗੁਰਦਿਆਲ ਸਿੰਘ ਜੀ। ਤੁਸੀਂ ਤਾਂ ਖੁਦ ਪੇਂਟਰ ਹੋ, ਕਿਉਂਕਿ ਪੇਂਟਰ ਨੂੰ ਕਲਾ ਦੇ ਨਾਲ ਸ਼ੌਂਕ ਹੁੰਦਾ। ਅੱਜ ਇਹਨਾਂ ਦੀ ਕਲਾ ਵੇਖੀ ਹੈ ਨਾਮਧਾਰੀ ਸਰਦੂਲ ਸਿੰਘ ਜੀ ਦੀ, ਕਿਉਂਕਿ ਇੱਕ ਤਾਂ ਤੁਹਾਡੇ ਜਮਾਤ ਦੇ ਬੰਦੇ ਹੋ ਗਏ, ਕਿਉਂਕਿ ਇਹ ਜਿਹੜੀ ਕਲਾ ਹੈਗੀ ਆ ਤੁਸੀਂ ਵੀ ਕਲਾ ਦਿਖਾਉਂਦੇ ਹੋ। ਅੱਜ ਇਹ ਕਲਾ ਵੇਖ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਮਨ ਤਾਂ ਬਹੁਤ ਖੁਸ਼ ਹੋਇਆ ਜੀ।
ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਇਹ ਜੋ ਤੁਸੀਂ ਸਵਾਲ ਕੀਤਾ ਹੈ ਬਹੁਤ ਵਧੀਆ, ਕਿਉਂਕਿ ਇਹ ਕਲਾ ਦਾ ਹੀ ਕੰਮ ਹੈ।
ਜੀ ਜੀ
ਅਸੀਂ ਵੀ ਇੱਥੇ ਆ ਕੇ ਗੇੜਾ ਗੂੜਾ ਮਾਰਦੇ ਰਹੇ ਹਾਂ, ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ।
ਜੀ।
ਔਰ ਸਾਰੇ ਆਪਾਂ ਵੀ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਧਾਨਾਂ ਨੂੰ ਕਹਾਂਗੇ ਕਿ ਇਹੋ ਜਿਹੀਆਂ ਪਾਲਕੀਆਂ ਜੋ ਪ੍ਰਭਾਤ ਫੇਰੀ ਕੱਢਣ ਵਾਸਤੇ ਹੁੰਦੀਆਂ ਸਵੇਰ ਵੇਲੇ, ਉਹ ਬਣਾਈਆਂ ਜਾਣ ਇਹਨਾਂ ਕੋਲੋਂ, ਅਤੇ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ ਆ।
ਜੀ ਜੀ, ਗੁਰਦਿਆਲ ਸਿੰਘ ਜੀ, ਤੁਹਾਡਾ ਮੋਬਾਈਲ ਨੰਬਰ ਕੀ ਆ?
ਮੇਰਾ ਚੁਰਾਨਵੇਂ ਦ ਛੇ ਸੌ ਇਕੱਤੀ ਚੁਰਾਨਵੇਂ ਦੋ ਸੌ ਸੰਤਾਲੀ, ਚੁਰਾਨਵੇਂ ਛੇ ਸੌ ਇਕੱਤੀ ਚੁਰਾਨਵੇਂ ਦੋ ਸੌ ਸੰਤਾਲੀ।
ਇੱਕ ਵਾਰੀ ਫੇਰ ਦੱਸਿਓ ਕੀ ਆ, ਕਿਉਂਕਿ ਤੁਹਾਡੇ ਅੰਦਰ ਹੀ ਬੜੀ ਵੱਡੀ ਕਲਾ ਛੁਪੀ ਹੋਈ ਹੈ। ਪੁਰਾਣੇ ਸਰੋਤਿਓ ਸਰੋਤਿਓ ਇਹ ਸ਼੍ਰੀਮਾਨ ਗੁਰਦਿਆਲ ਸਿੰਘ ਜੀ ਮੱਲਪੁਰ ਅੜਕਾਂ ਦੇ ਨੇ। ਕੋਈ ਵੀ ਤਸਵੀਰ ਇਹਨਾਂ ਦੇ ਕੋਲੋਂ ਪੇਂਟਰ ਦਾ ਕੰਮ ਇੰਨਾ ਵਧੀਆ ਜਾਣਦੇ ਨੇ ਕਿ ਤਸਵੀਰਾਂ ਨੂੰ ਬੋਲਣ ਲਾ ਦਿੰਦੇ ਨੇ। ਮੱਲਪੁਰ ਦੇ ਅੰਦਰ ਵੀ ਬਹੁਤ ਵੱਡੀ ਕਲਾ, ਜੇ ਗੱਲ JABBOWAL ਦੀ ਕੀਤੀ ਹੈ ਕਿ ਮੱਲਪੁਰ ਵੀ ਕਿਸੇ ਕੰਮ ਤੋਂ ਪਿਛਾਂ ਨਹੀਂ। ਸਾਡੇ ਨਾਲ ਨੌਜਵਾਨ ਵੀਰੇ ਜੁੜੇ ਹੈਗੇ ਆ, ਨੌਜਵਾਨ ਵੀਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੇ ਨੌਜਵਾਨ ਵੀਰ ਹੈਗੇ ਆ ਬਹੁਤ ਹੀ ਵਧੀਆ ਤਰੀਕੇ ਨਾਲ ਜਦੋਂ ਪ੍ਰਕਾਸ਼ ਪੁਰਬ ਆਉਂਦਾ, ਜਦੋਂ ਆਪਾਂ ਨੇ ਇੱਥੇ ਹੁਣ ਦੇਖਣਾ ਕਿ ਇੱਥੇ ਪ੍ਰਭਾਤ ਫੇਰੀਆਂ ਪੰਦਰਾਂ ਦਿਨ ਦਸ ਦਿਨ ਪਹਿਲਾਂ ਸਟਾਰਟ ਹੋ ਜਾਂਦੀਆਂ ਹੈਗੀਆਂ ਆ, ਜਦੋਂ ਗੁਰਪੁਰਬ ਆਉਂਦਾ ਹੈਗਾ ਆ ਤੇ ਕੀ ਮਹਿਸੂਸ ਹੁੰਦਾ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਜੀ, ਕਿੰਨੀ ਕੁ ਸੇਵਾ ਕਰਦੇ ਹੋ ਫਿਰ?
ਸੇਵਾ ਅਸੀਂ ਫਿਰ ਸਫਾਈ ਵਗੈਰਾ ਪਹਿਲੇ ਸ਼ੁਰੂ ਕਰ ਲਈ ਦੀ ਆ ਅਤੇ ਹੁਣ ਤਿੰਨ ਦਿਨ ਉੱਤੇ ਲੰਗਰ ਚੱਲਣਾ ਸਾਡੇ, ਸੇਵਾ ਦਿਨ ਰਾਤ ਉੱਥੇ ਸਾਡੀ ਸੇਵਾ ਚੱਲਣੀ।
ਅੱਛਾ ਜੀ। ਜੀ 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 ਬੜੇ ਚਾਅ ਵੀ ਮਨ 'ਚ ਹੁੰਦਾ ਹੋਏਗਾ ਕਿ ਅ, ਜਿਹੜਾ ਹੁਣ ਪ੍ਰਕਾਸ਼ ਪੁਰਬ ਲਾਗੇ ਆ ਰਿਹਾ ਆ ਤੇ ਵਧੀਆ ਵੀ ਲੱਗਦਾ ਹੋਏਗਾ।
ਬਹੁਤ ਜ਼ਿਆਦਾ। ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਤੇ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਇਹ ਮਨਾਉਂਦੇ ਹੋ?
ਸਾਨੂੰ ਚਾਅ ਬਹੁਤ ਚੜ੍ਹਦਾ ਜੀ।
ਅੱਛਾ ਜੀ।
ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਚੜ੍ਹਦੀ ਹੈ ਜੀ।
ਵੀ
ਜੀ ਜੀ ਜੀ
ਜਦੋਂ ਵੀ
ਤਿੰਨ ਦਿਨ ਉੱਥੇ ਰਹਿਣਾ ਅਸੀਂ।
ਜੀ ਜੀ
ਜਦੋਂ ਵੀ ਮਹਾਰਾਜ ਦਾ ਪ੍ਰਕਾਸ਼ ਪੁਰਬ ਆਉਂਦਾ, ਬਹੁਤ ਜ਼ਿਆਦਾ ਅਸੀਂ ਪੰਦਰਾਂ ਵੀਹ ਦਿਨ ਪਹਿਲੇ ਆ ਕੇ ਮਤਲਬ ਸੇਵਾ ਸਾਰੀਆਂ ਸਾਫ ਹੁਣ ਚੱਲਦੀਆਂ ਪਈਆਂ ਸੇਵਾ।
ਜ਼ਿੰਮੇਵਾਰੀਆਂ ਵੀ ਲੈ ਲੈਂਦੇ ਹੋਵੋਗੇ ਕਿ ਜਿਸ ਤਰ੍ਹਾਂ ਲੰਗਰ ਵੀਰ ਜੀ ਨੇ ਬਤ- ਵਰਤਾਣਾ ਹੈਗਾ ਆ, ਬਾਕੀ ਅਲੱਗ-ਅਲੱਗ ਇਹ ਬਹੁਤ ਵੱਡੀਆਂ ਸੇਵਾਵਾਂ ਹੁੰਦੀਆਂ, ਕਿਉਂਕਿ ਗੁਰੂ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੈਗਾ ਉਹਦੀ ਬਹੁਤ ਵੱਡੀ ਪ੍ਰਕਰਮਾ ਪਿੰਡ ਦੇ ਵਿੱਚ ਹੁੰਦੀ ਹੈਗੀ ਹੈ ਤੇ ਸਾਰਾ ਜਿਹੜਾ ਨੌਜਵਾਨ ਵੀਰ ਹੈਗਾ ਆ ਉਹਨਾਂ ਦਾ ਸਹਿਯੋਗ ਹੁੰਦਾ ਦੇਖਿਆ ਜਾਵੇ।
ਹਾਂਜੀ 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 ਪੂਰੀ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਬਹੁਤ ਜ਼ਿਆਦਾ ਜੀ। ਜੋ ਸਵੇਰੇ ਸ਼ਾਮ ਉੱਥੇ ਆਉਂਦੇ ਆ ਸਾਰੇ ਜਾਣੇ, ਲੰਗਰ ਪ੍ਰਸ਼ਾਦਾ ਛਕਦੇ ਆ ਅਤੇ ਨਾਲ ਸੇਵਾ ਕਰਦੇ ਆ।
ਜੀ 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 ਸ਼ੁਕਰੀਆ। ਇਹ ਵੰਡਿਆ ਜਾ ਰਿਹਾ ਹੈਗਾ ਆ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਪ੍ਰਭਾਤ ਫੇਰੀਆਂ ਨੂੰ ਕੱਢਣ ਦੇ ਲਈ ਇਸ ਰਿਕਸ਼ੇ ਨੂੰ ਤਿਆਰ ਕੀਤਾ ਗਿਆ। ਬਾਖੂਬੀ ਤਰੀਕੇ ਦੇ ਨਾਲ ਇਹ ਸੁੰਦਰ ਜਿਹੜੀ ਹੈਗੀ ਆ ਪ੍ਰਭਾਤ ਫੇਰੀ ਨੂੰ ਮੁੱਖ ਰੱਖ ਕੇ ਇੱਕ ਪਾਲਕੀ ਨੂੰ ਤਿਆਰ ਕੀਤਾ ਗਿਆ। ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਜੇ ਪਾਲਕੀ ਦੀ ਗੱਲ ਕੀਤੀ ਜਾਵੇ, ਬਾਖੂਬੀ ਤਰੀਕੇ ਦੇ ਨਾਲ ਤਿਆਰ ਕੀਤੀ ਹੈ। ਇੱਕ ਇੱਕ ਚੀਜ਼ ਜਿਹੜੀ ਹੈਗੀ ਆ ਉਹ ਵੱਡੇ ਪੱਧਰ ਦੇ ਉੱਪਰ ਮੀਨਾਕਾਰੀ ਦਿਖਾਈ ਗਈ ਹੈਗੀ ਆ। ਸੁੰਦਰ ਰਿਕਸ਼ਾ ਜਿਹੜਾ ਹੈਗਾ ਵੀਡੀਓ ਦੇ ਅੰਦਰ ਨਜ਼ਰ ਆਉਂਦਾ ਹੋਵੇਗਾ, ਤਿਆਰ ਕੀਤਾ ਗਿਆ। ਇਸ ਰਿਕਸ਼ੇ ਦੇ ਵਿੱਚ ਪਿੰਡ ਮੱਲਪੁਰ ਅੜਕਾਂ ਦੇ ਵੱਲੋਂ ਪ੍ਰਭਾਤ ਫੇਰੀਆਂ ਕੱਢੀਆਂ ਜਾਣਗੀਆਂ। ਪਿੰਡ ਮੱਲਪੁਰ ਅੜਕਾਂ ਦੇ ਵਿੱਚ ਬਹੁਤ ਹੀ ਪਿਆਰ ਦੇ ਨਾਲ ਪਾਲਕੀ ਨੂੰ ਤਿਆਰ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਵੱਡੀਆਂ ਪ੍ਰਭਾਤ ਫੇਰੀਆਂ ਪਿੰਡ ਮੱਲਪੁਰ ਅੜਕਾਂ ਦੇ ਵਿੱਚੋਂ ਕੱਢੀਆਂ ਜਾ ਰਹੀਆਂ। ਜਿਹੜੀਆਂ ਸੰਗਤਾਂ ਹੈਗੀਆਂ ਇਸ ਪਾਲਕੀ ਨੂੰ ਲੈ ਕੇ ਜਾਣ ਦੇ ਲਈ ਮੱਲਪੁਰ ਅੜਕਾਂ ਅੜਕਾਂ ਨੂੰ ਰਵਾਨਾ ਹੋ ਰਹੀਆਂ ਨੇ। ਮੱਲਪੁਰ ਅੜਕਾਂ ਨੂੰ ਰਵਾਨਾ ਹੋਣ ਦੇ ਲਈ ਜਿਹੜੇ ਨੌਜਵਾਨ ਵੀਰੇ ਹੈਗੇ ਆ ਉਹ ਤੁਰ ਪਏ ਨੇ। ਬਹੁਤ ਜਲਦੀ ਪ੍ਰਭਾਤ ਫੇਰੀਆਂ ਪਿੰਡ ਮੱਲਪੁਰ ਅੜਕਾਂ ਦੇ ਵਿੱਚ ਕੱਢੀਆਂ ਜਾ ਰਹੀਆਂ।